ਦੋਸਤੋ, ਤੁਸੀਂ ਦੇਖੋ ਕੁਦਰਤ ਵੀ ਕਿੰਨੀ ਬਲਵਾਨ ਹੁੰਦੀ ਹੈ ਯਾਰ। ਕੁਦਰਤ ਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ। ਕੁਦਰਤ ਜੋ ਚਾਹੇ ਉਹੀ ਉਹਨੇ ਕਰਨਾ ਹੁੰਦਾ। ਅਤੇ ਤੁਸੀਂ ਦੇਖ ਸਕਦੇ ਹੋ ਆਹ ਦਰਖਤ ਜਿਹੜਾ ਬਿਲਕੁਲ ਸੁੱਕ ਚੁੱਕਿਆ ਸੀਗਾ, ਸਿਉਂਕ ਵਗੈਰਾ ਪੈ ਜਾਂਦੀ ਹੈ, ਦਰਖਤ ਸੁੱਕ ਗਿਆ ਸੀਗਾ। ਅਤੇ ਇੱਕ ਨਾ ਇੱਕ ਦਿਨ ਇਹਨੂੰ ਇਨਸਾਨ ਨੇ ਪੱਟ ਦੇਣਾ ਸੀਗਾ, ਪਰ ਨਹੀਂ, ਕੁਦਰਤ ਨੂੰ ਕੁਛ ਹੋਰ ਹੀ ਮਨਜ਼ੂਰ ਸੀ। ਅਤੇ ਦਰਖਤ ਨੂੰ ਉਹ ਕਹਿੰਦੇ ਹੁੰਦੇ ਨਾ, ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਤਾਂ ਇਸ ਦਰਖਤ ਨੂੰ ਇੱਕ ਪਿੱਪਲ ਨੇ ਸਹਾਰਾ ਦੇਤਾ। ਕੋਈ ਨਾ ਕੋਈ ਪੰਛੀ ਆ ਕੇ ਬੈਠਾ ਹੋਊਗਾ, ਇਹਦੇ 'ਚ ਮੋਰਾ ਵਗੈਰਾ ਹੋਊਗਾ ਅਤੇ ਉੱਥੇ ਜਿਹੜਾ ਇਹ ਬੈਠ ਵਗੈਰਾ ਕੀਤੀ ਹੋਣੀ ਹੈ ਅਤੇ ਪਿੱਪਲ ਜਿਹੜਾ ਹਰਾ ਹੋ ਗਿਆ। ਅਤੇ ਦੂਜੀ ਗੱਲ ਦੋਸਤੋ, ਤੁਸੀਂ ਇਹ ਦੇਖੋ ਵੀ ਪਿੱਪਲ ਇਸ ਦਰਖਤ ਦੇ ਉੱਤੇ ਕਿਸੇ ਨਾ ਕਿਸੇ ਖੱਡ ਦੇ ਵਿੱਚ ਹਰਾ ਹੋਇਆ ਅਤੇ ਉਹਨੂੰ ਖੁਰਾਕ ਕਿੱਥੋਂ ਮਿਲ ਰਹੀ ਹੈ ਯਾਰ, ਦਰਖਤ ਤਾਂ ਸੁੱਕ ਚੁੱਕਿਆ ਸੀ। ਤਾਂ ਇਹ ਹੁੰਦੀ ਹੈ ਕੁਦਰਤ, ਵੀ ਉਹਨੂੰ ਸਹਾਰਾ ਮਿਲ ਗਿਆ ਅਤੇ ਪਿੱਪਲ ਜਿਹੜਾ ਹਰਾ ਹੋ ਗਿਆ। ਅਤੇ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਵੀ ਇਸ ਤਰ੍ਹਾਂ ਦੇ ਬੰਦਿਆਂ ਦੀ ਲੋੜ ਹੁੰਦੀ ਹੈ ਜਿਹੜੇ ਕਿ ਆਪਣੀਆਂ ਲੱਤਾਂ ਨਾ ਵੱਢਣ ਅਤੇ ਆਪਾਂ ਨੂੰ ਸਹਾਰਾ ਦਿਆ ਕਰਨ। ਹਰ ਬੰਦੇ ਦੀ ਕਾਮਯਾਬੀ ਦੇ ਵਿੱਚ ਕੋਈ ਨਾ ਕੋਈ ਇਸ ਤਰ੍ਹਾਂ ਦੇ ਦੋਸਤ ਮਿੱਤਰ ਹੁੰਦੇ ਹੈ। ਦਿਨਾਂ ਦੇ ਵਿੱਚ ਹੀ ਉਸ ਬੰਦੇ ਨੂੰ ਆਸਮਾਨ 'ਤੇ ਲੈ ਜਾਂਦੇ ਹੈ ਅਤੇ ਕੁਝ ਘੰਟਿਆਂ ਦੇ ਵਿੱਚ ਹੀ ਉਹਨੂੰ ਆਸਮਾਨ ਤੋਂ ਜਿਹੜਾ ਕਹਿੰਦੇ ਅਰਸ਼ ਤੋਂ ਫਰਸ਼ 'ਤੇ ਸੁੱਟ ਦਿੰਦੇ ਹੈ। ਤਾਂ ਆਪਾਂ ਨੂੰ ਵੀ ਇਸ ਦਰਖਤ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਜੇ ਤੁਸੀਂ ਸਿੱਖਣ ਦੀ ਕੋਸ਼ਿਸ਼ ਕਰੋਗੇ ਤਾਂ ਬੜੀ ਡੂੰਘਾਈ ਵਾਲੀਆਂ ਗੱਲਾਂ ਹੈ। ਤਾਂ ਧੰਨਵਾਦ ਦੋਸਤੋ, ਤੁਸੀਂ ਇਹ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਹੋਰ ਲੋਕਾਂ ਤੱਕ ਵੀ ਵੱਧ ਤੋਂ ਵੱਧ ਪਹੁੰਚ ਸਕੇ। Thank you.